ਲਓ ਜੀ, ਆ ਆ ਗਈ ਆਪਣੀ ਪੰਜ ਛੇ ਦਿਨ ਬਾਅਦ ਇੱਕ ਸ਼ਾਰਟ ਵੀਡੀਓ ਦੋ ਸੌ ਬਾਰਾਂ ਝੋਨੇ ਦੀ। ਦੇਖੋ ਹੁਣ ਇਹ ਵੀਡੀਓ ਹੈਗੀ ਹੈ ਜਦੋਂ ਮੀਂਹ ਜ਼ਿਆਦਾ ਪਿਆ ਤੇ ਝੋਨਾ ਵੱਟਾਂ ਤੱਕ ਪਾਣੀ ਖੜਾ ਰਿਹਾ ਬਹੁਤ ਦਿਨ, ਵੱਟਾਂ ਦੇ ਬਰਾਬਰ ਤੱਕ, ਯਾਨੀ ਕਿ ਗਿੱਠ ਗਿੱਠ ਪਾਣੀ ਇਹਦੇ ਵਿੱਚ ਖੜਾ ਰਿਹਾ। ਤੇ ਉਦੋਂ ਬਾਅਦ ਪਾਣੀ ਹੁਣ ਸੁੱਕ ਗਿਆ ਤੇ ਵਾਹਣ ਦੇ ਵਿੱਚ ਅਜੇ ਵੀ ਹੈਗਾ। ਤੇ ਵੇਖੋ ਵੀਡੀਓ, ਦੋ ਸੌ ਬਾਰਾਂ ਝੋਨਾ ਵਾਹਣ ਲਗੋ ਗਿਆ ਤੇ ਲੱਗਿਆ ਇਹ ਇਹ ਝੋਨਾ ਲੱਗਿਆ ਚੌਦਾਂ ਕੁ ਜੂਨ ਨੂੰ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ। ਤੇ ਝੋਨੇ ਦੀ ਕੰਡੀਸ਼ਨ ਚੈੱਕ ਕਰੋ, ਕੋਈ ਬਾਹਲਾ ਗੰਦ ਪਿੱਲ ਪਾਉਣ ਨਾਲ ਨਹੀਂ ਹੁੰਦਾ। ਸਹੀ ਟਾਈਮ ਸਹੀ ਟਾਈਮ 'ਤੇ ਜਿਹੜਾ ਆਪਾਂ ਇਹਦੇ 'ਚ ਕੁਛ ਪਾਉਣਾ, ਰੇਹ ਪਾਉਣੀ ਆ, ਕੋਈ ਜਿੰਕ ਪਾਉਣੀ ਹੈ ਜਾਂ ਕੋਈ ਹੋਰ ਮਾੜਾ ਮੋਟਾ ਪਾ ਸਮਾਨ ਪਾਉਣਾ, ਬਾਹਲਾ ਕੁਛ ਨਹੀਂ। ਜਿਵੇਂ ਬਾਰਾਂ ਤਰੇਹਠ ਆਪਾਂ ਪਾਇਆ ਤੇ ਤੁਸੀਂ ਰਿਜ਼ਲਟ ਵੀ ਵੇਖੋ, ਕੋਈ ਵੀ ਨੋਕ ਮੱਚੀ ਨਹੀਂ, ਕੋਈ ਐਂ ਨਹੀਂ ਵੀ ਕਿਤੋਂ ਪੱਤਾ ਮੱਚਿਆ। ਇਹ ਸਾਰੀ ਕਰਾਮਾਤ ਇਕੱਲੀ ਆਪਾਂ ਐ ਨਹੀਂ ਜਿਹੜਾ ਗੰਦ ਪਿੱਲ ਪਾਇਆ ਉਹਦੇ ਨਾਲ ਹੋਈ ਹੈ। ਇਹ ਹੈਗਾ ਜਿਹੜਾ ਮੀਂਹ ਪਿਆ, ਮੀਂਹ ਦੇ ਵਿੱਚ ਸਾਰਾ ਕੁਛ ਹੀ ਹੁੰਦਾ। ਜਿੰਨਾ ਟਾਈਮ ਮੀਂਹ ਨਹੀਂ ਪੈਂਦਾ ਉਹਨਾਂ ਟਾਈਮ ਆਪਾਂ ਕੁਛ ਪਾਈ ਜਾਈਏ। ਤੇ ਕਈ ਵਾਰੀ ਐਂ ਹੁੰਦਾ ਮੌਕੇ 'ਤੇ ਆ ਕੇ ਮੀਂਹ ਪੈ ਜਾਂਦਾ, ਉੱਧਰੋਂ ਆਪਾਂ ਸਮਾਨ ਪਾਇਆ ਹੁੰਦਾ ਤੇ ਫਿਰ ਆਪਾਂ ਨੂੰ ਐਂ ਹੁੰਦਾ ਵੀ ਇਸੇ ਸਮਾਨ ਨੇ ਬੱਲੇ ਬੱਲੇ ਕਰਾਈ ਹੈ। ਬਈ ਜੀ ਸਮਾਨ ਨਹੀਂ, ਮੀਂਹ ਬੱਲੇ ਬੱਲੇ ਕਰਾਉਂਦਾ। ਆਹ ਦੇਖੋ ਤੁਸੀਂ, ਸਾਰਾ ਲਵਾ ਝੋਨਾ, ਘਰ ਦਾ ਝੋਨਾ। ਅਜੇ ਯੂਰੀਆ ਤੇ ਜਿਹੜੀ ਇੱਕ ਅੱਧਾ ਇੱਕ ਗੱਟਾ ਰਹਿੰਦਾ ਉਹ ਅੱਜ ਭਲਕੇ ਇਹਦੇ 'ਚ ਪੈਣਾ ਹੈ, ਲਾ ਲਓ ਹਿਸਾਬ। ਤੇ ਚੌਦਾਂ ਜੂਨ ਦਾ ਲੱਗਿਆ ਤੇ ਸਤਾਰਾਂ ਅਠਾਰਾਂ ਜੂਨ ਹੋ ਗਈ ਅੱਜ। ਚਲੋ ਤੁਸੀਂ ਇੱਕ ਮਹੀਨਾ ਤੇ ਚਾਰ ਕੁ ਦਿਨ ਹੋ ਗਏ, ਪੈਂਤੀ ਚੌਂਤੀ ਦਿਨ ਹੋ ਗਏ। ਤੇ ਇੱਕ ਅੱਧੇ ਦਿਨ ਚ ਪਾ ਤਾ ਇਹ ਰੇਹ, ਤਾਂ ਚਾਲੀਆਂ ਦਿਨਾਂ ਦੇ ਵਿੱਚ ਵਿੱਚ ਇਹਦੀ ਰੇਹ ਖਤਮ। ਹਾਂ, ਉੱਨੀ ਹੋ ਗਈ ਵੀ ਇੱਕ ਅੱਧੇ ਦਿਨ ਚ ਪਾ ਦੀ ਤਾਂ ਚਾਲੀਆਂ ਦਿਨਾਂ ਦੇ ਵਿੱਚ ਵਿੱਚ ਇਹਦੀ ਰੇਹ ਖਤਮ। ਤੇ ਉਦੋਂ ਬਾਅਦ ਨਹੀਂ ਰੇਹ ਵਿਖਾਉਣੀ ਇਹਨੂੰ। ਆ ਪਾਣੀ ਆਪਾਂ ਨਹੀਂ ਸੁੱਕਣ ਦਿੱਤਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ।
ਉੱਥੋਂ ਨਿਤਰਿਆ ਬਾਈ ਪਰ।
ਹੁਣ ਤਾਂ ਮੀਂਹ ਨੇ ਨਹੀਂ ਉਹ ਸੁੱਕਣ ਦਿੱਤਾ, ਤੇ ਪਹਿਲਾਂ ਆਪਾਂ ਵੀ ਜਿ ਕੋਸ਼ਿਸ਼ ਕੀਤੀ ਭਲਾ ਆਪਾਂ ਨੂੰ ਕਿਆਰੀ ਕਿਆਰੀ ਲਾਉਣਾ ਪਵੇ।